ਸਾਡੀ ਕ੍ਰਿੰਡੇ ਦੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ ਚੌਂਕੀ ਇਨਚਾਰਜ ਨੂੰ ਕਿ ਦੋ ਨਾਮ ਨੂੰ ਜਿਹੜੇ ਬੰਦੇ ਆ ਇਹ ਨਿਸ਼ਚਿਤ ਤੌਰ 'ਤੇ ਅਟਾਰੀ ਸਾਈਡ ਨੂੰ ਜਿਹੜੀ ਡਰੇਨ ਆ ਮਾਵਾ ਉਧਰ ਡਰੇਨ ਦੇ ਨਾਮ ਨਾਲ ਜਿਹੜੇ ਆ ਰਹੇ ਆ ਤਾਂ ਹੋ ਸਕਦਾ ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਇਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ ਉਹਦੇ ਸਬੰਧਤ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਸਾਡੇ ਜਿਹੜੇ ਚੌਂਕੀ ਇਨਚਾਰਜ ਨੇ ਉਥੇ ਆਪਣੀ ਜਿਹੜੀ ਆ ਟੀਮ ਨੂੰ ਲੈ ਕੇ ਗਏ ਤੇ ਦੋ ਮੁੰਮਨ ਵਿਅਕਤੀ ਜਿਹੜੇ ਆ ਚੱਕੀ ਰਾਉਂਡ ਅਪ ਕੀਤੇ ਕੁਰ세ਵਤ ਸਿੰਘ ਰਾਏ ਤੇ ਕੁਲਜੀਤ ਸਿੰਘ ਹਰ ਇਹਨਾਂ ਕੋਲੋਂ 1 ਕਿਲੋ ਹੈਰੋਇਨ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 185 ਥਾਣਾ ਘ੍ਰੇਂਡਾ ਵਿਖੇ ਅੰਡਰ ਸੈਕਸ਼ਨ 21C 25 29 ਐਨਡੀਪੀਆ ਸੈਕਟਰ ਦੇ ਤਹਿਤ ਦਰਜ ਕਰ ਲਿਆ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਨਾ ਕੋਈ ਪੰਗਰ ਨਹੀਂ ਕੋਈ ਰੁਕਾਵਟ ਨਹੀਂ ਹੈ ਇਹ ਨਾਮਕ ਮਕਦਮਾ ਨਹੀਂ ਇਹਨਾਂ ਦੇ ਅਜੇ ਰੀਮੰਡਰੀ ਕਸ਼ਿਸ਼ ਤੇ ਪਤਾ ਲੱਗਾ ਵੀ ਕੋਈ ਦਰਜਾ ਪਰ ਹਾਂ ਇਹਨਾਂ ਨੇ ਕਨਸਾਈਨਮੈਂਟਸ ਦੋ ਦੋ ਤਿੰਨ ਤਿੰਨ ਵਾਰੀ ਲਈਆਂ ਨੇ ਬਾਹਰ ਜਿਹੜੇ ਪਾਰ ਸਮਗਲਰ ਉਹਨਾਂ ਨਾਲ ਇਹਨਾਂ ਦੇ ਸਬੰਧ ਹੈ ਇਹੀ ਰੀਮੰਡ ਦੇ ਦੌਰਾਨ ਜਿਹੜੀ ਸ਼ਾਮਲੀ ਇਹਨਾਂ ਦੀ ਕਰਨੀ ਆ ਖੰਡੋ ਮੈਂ ਇਹ ਦੋਸਤਿਆਰੀ ਕਿਸ ਤਰ੍ਹਾਂ ਆਈ ਹੈ ਸਰ ਇਹ ਇਹਨਾਂ ਇਹ ਡਰੋਨ ਦੇ ਜ਼ਰੀਏ ਇਹਨਾਂ ਨੇ ਮੰਗਵਾਈ ਆ ਉੱਥੇ ਲੋਕੇਸ਼ਨ ਭੇਜ ਕੇ ਇਹ ਸਭ ਜਿਹੜਾ ਸੀ ਗੱਲ ਕਰੀ ਇਹਨਾਂ ਕਿ ਕਿਤਾ ਬਣੇ ਰਹੀ ਇਹਨਾਂ ਦੇ ਸਮਗਲਾਂ ਨਾਲ ਜਿਹੜੇ ਪਾਕਿਸਤਾਨ ਦੇ ਕਰਾਰੇ ਇਹ ਇਹਨਾਂ ਦੇ ਗਾਂ ਯਾਰਦੋਸ ਜਿਹੜੇ ਪੁਰਾਣੇ ਬਾਰਡਰ ਬੈਲਟ ਦੇ ਨਾਲ ਉਹ ਮਾਨ ਇਹਨਾਂ ਦੇ ਲਿੰਕ ਕਰਵਾਏ ਸੀਗੇ ਉਸੇ ਲਿੰਕ ਦੇ ਤਹਿਤ ਇਹ ਜਿਹੜਾ ਆਇਆ ਡਰੋਨ ਜਿਹੜਾ ਇਹ ਸਮਾਨ ਨਿਮਾਉਂਦੇ ਆ ਦੋ ਤੋਂ ਤਿੰਨ ਤਰ੍ਹਾਂ ਵਾਲੀ ਮਾ ਆ ਚੁੱਕਿਆ ਜਿਹਨਾਂ ਦਾ ਰਿਮਾਂਡ ਅਸਲ ਕਰਕੇ ਸਭ ਜਿਸ ਤਰ੍ਹਾਂ ਤੁਹਾਡੇ ਕੋਲ ਚਾਹੀਦਾ ਦੋ ਤਿੰਨ 12 ਕਿਨਾਂ ਦੇ ਕੋਲ ਆਪਾਂ ਸਾਈਨਮੈਂਟਨ ਅਗਵਾਈ ਗਈ ਹੈ ਤਾਂ ਇਹਨਾਂ ਦਾ ਡਾਕ ਡਿਲੀਵਰ ਕਿੱਥੇ ਕੀਤੀ ਗਈ ਹੈ ਜੀ ਉਹ ਉਹ ਹੁਣ ਪੁਛੀਏ ਚ ਪੁੱਛਾਂਗੇ ਨਾ ਅੱਜ ਰਿਮਾਂਡ ਲੈ ਕਿੰਨੇ ਸਮੇਂ ਤੋਂ ਆਪਕਾ ਨੇ ਇਹ ਸਭ ਉਸ ਦੇ ਆਲੇ-ਦੁਆਲੇ ਵਿੱਚ ਸਾਲ ਦੇ ਕਰੀਬ ਐਕਟਿਵ ਸਰ ਇਹਨਾਂ ਦੀ ਉਮਰ ਕਿੰਨੀ ਹੈ ਉਹਨਾਂ ਨੇ 3 ਸਾਲ ਦੇ ਕਰੀਬ ਹੈ ਦੋ ਸਾਲ ਇਹਨਾਂ ਦੀ 25 ਤੋਂ 30 ਦੇ ਵਿੱਚ ਇਹ ਥਾਣੇ ਲੋਕੋ ਕੇ ਸਾਈਡ ਅਮਰ ਸਾਹਿਬ ਸਰ ਕਿਨੀਆ ਤੋਂ ਸਾਈਡ ਮੈਟਾ ਡਾਟਾ ਡਵੈਲਪ ਹੋਇਆ ਸੈਨੇ ਸਾਲ ਇੱਕ ਤੋਂ ਇਹ ਐਕਟਰ ਨੇ ਤਾਂ ਕਿੰਨਾ ਅੱਗੇ ਡਿਲੀਵਰ ਕਰ ਚੁੱਕੇ ਨੇ ਅਜੇ ਆਪਣੀ ਜਿਹੜੀ ਪ੍ਰੀਲੀਮਿਨਰੀ ਪੁਸ਼ਕਿਸ਼ਚ ਪਤਾ ਲੱਗਾ ਕਿ ਦੋ ਦੋ ਤਿੰਨ ਤਿੰਨ ਕੰਸਾਈਨਮੈਂਟ ਲੈ ਚੁੱਕੇ ਬਾਕੀ ਡਿਟੇਲ ਜਿਹੜੀ ਆਫਟਰ ਰਿਮਾਂਡ ਆ ਜਾ ਸਕਦਾ ਇਹ ਇਕੱਲੇ ਰੋਜ਼ ਦਾ ਕੰਮ ਕਰ ਰਹੇ ਜਾਂ ਨਾਲ ਹੋ ਰਿਹਾ ਹੈਗੇ ਹੋ ਰਹੀ ਹੈ ਸਰ ਚੇਨ ਕਰੀਵਾ ਨਹੀਂ ਬਣਿਆ ਬਣਿਆ ਤਾਂ ਹੈ ਉਸ ਕੋਲੇ ਮੁੱਖ ਤੈ ਡਰਗ ਬਣੀ ਹੈ ਪਰ ਨਹੀਂ ਉਹ ਰਿਮਾਂਡ ਲੈ ਕੇ ਪੁਛੀਏ ਚ ਕੋਸ਼ਿਸ਼ ਕਰਾਂਗਾ ਸਾਰੇ ਉਹਨਾਂ ਦੀ ਕੈਨ ਤੌਰਾਂ ਦੇ ਲਈ ਫਰਵਾਹ ਕੀਤਾ ਜਾਏਗਾ ਜਿਹੜੇ ਨੌਜਵਾਨਾਂ ਦਾ ਕੰਮ ਕਰ ਰਹੇ ਨੇ ਬਿਲਕੁਲ ਬਿਲਕੁਲ ਅੱਗੇ ਵੀ ਇਹ ਪਤਾ ਕਰਕੇ ਸਾਰੇ ਫੜਿਆ ਤੇ ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੈਕਸਿਮਮ ਮਾਨ ਲੈ ਕੇ ਇਹਦੀ ਛਾੜਮਿੰਦ ਕਰਾਂਗੇ ਇਹਨਾਂ ਦਾ ਕੋਈ ਨਾ ਕੋਈ ਮਗਰਾ ਕਾਰੋਬਾਰ ਕਰਦੇ ਹੋਣ ਹੋਰ ਐਸ ਵੀ ਨਹੀਂ ਕਿਸਨਾ ਇਸ ਤਰੀਕੇ ਨਾਲ ਵੱਡੀ ਮਾਤਰਾ ਨਾਲ ਹੋਰ ਬੰਦੇ ਆ ਸਕਦੇ ਨੇ ਕੋਸ਼ਿਸ਼ ਹੈ ਜੇ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਹੈ ਸਾਰੀ ਕਾਰਵਾਈ ਅਮਜ ਲਿਆ